ਵੀ ਇਹ ਜਿਹੜੇ ਖੇਤ ਜਿੱਥੇ ਆਪਾਂ ਖੜੇ ਆ, ਇਹ ਹਿੰਦੂ ਭਰਾ ਨੇ। ਮਤਲਬ ਸਿੱਖੀ ਨੇ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਸਭੇ ਸਾਂਝੀ ਵਾਲ ਸਦਾਇਣ ਕਿਸੇ ਨਾ ਦਿਸੈ ਬਾਹਰਾ ਜੀਓ, ਹਨਾ? ਉਸ ਤਰੀਕੇ ਦਾ ਕਨਸੈਪਟ ਜਿਹੜਾ ਗੁਰੂ ਸਾਹਿਬ ਨੇ ਦਿੱਤਾ, ਇਹ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਿਆ। ਜਦੋਂ ਮੰਨ ਲਓ ਕਿਤੇ ਆਪਦਾ ਆ ਜਾਂਦੀ ਆ ਬਾਹਰ ਵੀ, ਪਾਣੀ ਵੀ ਮਹਿੰਗਾ ਕਰ ਦਿੰਦੇ ਨੇ ਲੋਕ।
ਇਹ ਸਭ ਤੋਂ ਦਿਆਲੂ ਕੌਮ ਸੀ ਜਿਹੜੀ ਅਰਸ਼ ਤੋਂ ਫਰਸ਼ ਤੇ ਇੱਕ ਦੋ ਦਿਨ ਦੇ ਵਿੱਚ ਹੀ ਡਿੱਗ ਪਈ, ਪਰ ਪਰਮਾਤਮਾ ਨੇ ਕਿਰਪਾ ਕੀਤੀ ਆ, ਮਹਾਂਪੁਰਸ਼ ਬਾਬੇ ਸੁਖਵਿੰਦਰ ਸਿੰਘ ਹੋਣਾਂ ਵਰਗੀਆਂ ਹਸਤੀਆਂ, ਬਾਬਾ ਰਣਜੀਤ ਸਿੰਘ ਹੋਣਾਂ ਵਰਗੀਆਂ ਹਸਤੀਆਂ ਜਿਹੜੀਆਂ ਅੱਜ ਸਮੇਂ ਦੀ ਜ਼ਰੂਰਤ ਮੁਤਾਬਕ ਡਟ ਕੇ ਖੜੀਆਂ ਨੇ, ਕਿਉਂਕਿ ਬਰੈੱਡ ਬਿਸਕੁਟ ਬਹੁਤ ਵੰਡ ਗਏ ਆ, ਉਹ ਖਾਧੇ ਗਏ, ਖਤਮ ਹੋ ਗਏ। ਹੁਣ ਅੱਗੇ ਅਸੀਂ ਕੀ ਦੇ ਰਹੇ ਹਾਂ? ਅੱਗੇ ਦਾ ਕਿਸੇ ਨੇ ਕੁਛ ਨਹੀਂ ਸੀ ਸੋਚਿਆ ਕਿ ਅਗਲਾ ਜਿਹੜਾ ਭਵਿੱਖ ਵਾ ਇਹਨਾਂ ਪਰਿਵਾਰਾਂ ਦਾ, ਜਿਨ੍ਹਾਂ ਦੀ ਫਸਲ, ਜ਼ਮੀਨ ਤੇ ਘਰ ਖਤਮ ਹੋ ਚੁੱਕੇ ਆ, ਅਸੀਂ ਇਹਨਾਂ ਲਈ ਕੀ ਕਰ ਰਹੇ ਹਾਂ? ਕਿਉਂਕਿ ਉਦੋਂ ਬਿਸਕੁਟ ਤੇ ਜਿਹੜੇ ਰਾਸ ਤੇ ਇਹੋ ਜਿਹੀਆਂ ਆਈਟਮਾਂ ਉਹ ਸੜਕ ਤੇ ਰੁਲਦੀਆਂ ਫਿਰਦੀਆਂ ਰਹੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਉਹ ਖਾਧਾ ਗਿਆ, ਖਤਮ ਹੋ ਗਿਆ। ਪਰ ਅੱਗੇ ਜਿਹੜਾ ਭਵਿੱਖ ਆ, ਫਸਲ ਨੇ ਜੋ ਆਮਦਨ ਦੇਣੀ ਸੀ, ਘਰਾਂ ਦੇ ਜੋ ਰੁਜ਼ਗਾਰ ਚੱਲਣੇ ਸੀ, ਦਾਣਾ ਪਾਣੀ ਘਰ ਜਾਣਾ ਸੀ, ਰੋਟੀ ਦਾ ਪ੍ਰਬੰਧ ਹੋਣਾ ਸੀ, ਉਹ ਤੇ ਕਿਸੇ ਨੇ ਨਹੀਂ ਸੋਚਿਆ। ਜਿਹੜੇ ਵਾਕਿਆ ਹੀ ਪੰਥ ਦੇ ਰਖਵਾਲੇ ਬਣੇ, ਉਹਨਾਂ ਨੂੰ ਵੀ ਬੇਨਤੀ ਆ, ਇਹ ਪੰਥਕ ਪਰਿਵਾਰ ਆ ਜੀ। ਜਿੱਦਣ ਧਰਮ ਦੀ ਗੱਲ ਆਈ, ਉਦਣ ਇਹ ਪਰਿਵਾਰ ਨੇ ਆਪਣੀਆਂ ਜਾਨਾਂ ਵਾਰੀਆਂ। ਅੱਜ ਪੰਜਾਬ ਦੀ ਗੱਲ ਆ, ਭਾਈਚਾਰੇ ਦੀ ਗੱਲ ਆ, ਇਹ ਸਭ ਤੋਂ ਕੱਟੜ ਪਰਿਵਾਰ ਸਿੱਖ ਕੌਮ 'ਚ ਗਿਣੇ ਜਾਂਦੇ ਆ, ਪਰ ਅੱਜ ਇਹ ਇੱਕ ਉਦਾਹਰਨ ਸੈੱਟ ਕਰ ਰਿਹਾ ਕਿ ਇਹ ਹਿੰਦੂ ਪਰਿਵਾਰ ਦੀ ਜ਼ਮੀਨ ਖੁਦ ਆਪਣੇ ਟਰੈਕਟਰਾਂ ਨਾਲ ਆਪਣਾ ਡੀਜ਼ਲ ਬਾਲ ਕੇ, ਬੀਜ ਔਰ ਖਾਦ ਲੈ ਕੇ ਆਪ ਬਿਜਾਈ ਕਰ ਰਹੇ ਨੇ।